ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਘਰ ਘਰ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਪਿੰਡ ਪਿੰਡ ਜਾਵਾਂਗੇ।
ਹੇਰਾ ਫੇਰੀ 420।
ਨਰੇਗਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰੇਗਾ ਵਰਕਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਘਰ ਘਰ ਜਾਵਾਂਗੇ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਘਰ ਘਰ ਵਿੱਚ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਘਰ ਘਰ ਵਿੱਚ ਜਾਵਾਂਗੇ।
ਪਿੰਡ ਪਿੰਡ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਪਿੰਡ ਪਿੰਡ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਘਰ ਘਰ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਘਰ ਘਰ ਜਾਵਾਂਗੇ।
ਨਰੇਗਾ ਬਹਾਲ ਕਰਾਵਾਂਗੇ।
ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਵਾਂਗੇ।
ਜਗਾਵਾਂਗੇ, ਜਗਾਵਾਂਗੇ।
ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਵਾਂਗੇ।
ਜਗਾਵਾਂਗੇ, ਜਗਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਲੋਮੀਟਰ ਉੱਤਰ ਕੇ ਆਉਂਦਾ ਜੀ। ਹਾਂਜੀ, ਇਹਨਾਂ ਨੂੰ ਬਹੁਤ ਬਾਇਓਮੈਟ੍ਰਿਕ ਜੀ। ਤੇ ਸਰ, ਇੱਕ ਇਹਨਾਂ ਨੂੰ ਦਿੱਕਤ ਹੈਗੀ ਆ ਵੀ ਜਦੋਂ ਵੀ ਕੀਤੇ ਕੰਮ ਦੇ ਪੈਸੇ ਤਾਂ ਇਹਨਾਂ ਨੂੰ ਕਦੇ ਮਿਲੇ ਨਹੀਂ, 346 ਰੁਪਏ ਦਿਹਾੜੀ ਵੀ ਨਹੀਂ ਮਿਲ ਰਹੀ ਇਹਨਾਂ ਨੂੰ ਲਗਾਤਾਰ। ਤੇ ਵੀ ਜਿਹੜੀ ਜੀਓ ਟੈਗਿੰਗ ਵਾਲੀ ਹਾਜ਼ਰੀ ਹੈ, ਜਿਵੇਂ ਵੀ ਹੁਣ ਬਿਰਧ ਬੰਦੇ ਆ ਜੀ, ਉਹ ਕਿੱਥੋਂ ਜਾਣ? ਪਹਿਲਾਂ ਤਾਂ ਉਹ 25 ਰੁਪਏ ਆਉਣ ਦਾ ਕਿਰਾਇਆ ਦਿੰਦੇ ਆ, ਫਿਰ 25 ਰੁਪਏ ਜਾਣ ਦਾ ਦਿੰਦੇ ਆ ਜੀ, 20-20 ਰੁਪਏ ਨਾਲ ਉਹ ਦੁੱਧ ਲੈਂਦੇ ਆ ਜੀ। ਇੰਨਾ ਫਿਰ ਕਿੰਨਾ ਕੁ ਵਿਚਾਰਿਆਂ ਦੇ ਉਹ ਹੈ ਜੀ।
ਜਿੱਥੇ ਕੰਮ ਚੱਲਦਾ ਸਰ, ਉੱਥੇ
ਹਾਂ, ਜਿੱਥੇ ਕੰਮ ਚੱਲੇ ਉੱਥੇ ਹਾਜ਼ਰੀ ਲੱਗਣੀ ਚਾਹੀਦੀ ਹੈ।
ਕੀਤੇ ਕੰਮ ਦੇ ਪੈਸੇ ਜੀ 15 ਦਿਨਾਂ ਬਾਅਦ ਆਉਣੇ ਚਾਹੀਦੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਦੀਪ ਧੌਲਪੁਰੀਆ ਤੇ ਮੈਂ ਨਰੇਗਾ ਵਰਕਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਹਾਂ। ਮੇਰੇ ਨਾਲ ਨਰੇਗਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਬਠਿੰਡੇ ਤੋਂ ਆਏ ਆ। ਸਾਡਾ ਅੱਜ ਮੁੱਖ ਮੰਗਾਂ ਸਾਡੀਆਂ ਇਹ ਹੈ ਕਿ ਜਿਹੜੇ ਨਰੇਗਾ ਦੇ ਵਿੱਚ 100 ਦਿਨ ਪੂਰਾ ਕੰਮ ਨਹੀਂ ਮਿਲਦਾ, ਕੀਤੇ ਹੋਏ ਕੰਮ ਦੇ ਪੈਸੇ ਨਹੀਂ ਆਉਂਦੇ ਤੇ ਪਿਛਲੇ 5 ਮਹੀਨਿਆਂ ਤੋਂ ਜਿਹੜੇ ਨਰੇਗਾ ਵਰਕਰ ਕੰਮ ਕਰ ਰਹੇ ਆ, ਉਹਨਾਂ ਦੇ ਪੈਸੇ ਅਜੇ ਤੱਕ ਖਾਤੇ 'ਚ ਨਹੀਂ ਪਾਏ। ਇਹ ਇੰਨੇ ਕੁ ਆਪਣੇ ਜਿਹੜੇ ਨਰੇਗਾ ਆਪਣੇ ਮਜ਼ਦੂਰ ਤਬਕਾ ਇੰਨਾ ਕੁ ਗਰੀਬ ਆ, ਜੇ ਉਹਨਾਂ ਨੂੰ ਆਪਣੇ 15 ਦਿਨ ਦੇ ਪੈਸੇ ਉਹਨਾਂ ਦੇ ਖਾਤੇ 'ਚ ਨਹੀਂ ਆਏ ਤੇ ਉਹਨਾਂ ਦੇ ਡਰੰਮੀ ਦੇ ਵਿੱਚ ਆਟਾ ਹੈ, ਆਟਾ ਮੁੱਕਣ ਦੀ ਸਾਰ ਆਪਣੇ ਹੁੰਦੀ ਆ। ਜਿਸ ਕਰਕੇ ਆਪਾਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਰਹੇ ਆ। ਉਹਦੇ ਵਿੱਚ ਜਿਹੜੇ ਕੀਤੇ ਹੋਏ ਕੰਮ ਦੇ ਪੈਸੇ ਹੋਣੇ ਚਾਹੀਦੇ, ਸਾਨੂੰ 100 ਦਿਨ ਪੂਰਾ ਕੰਮ ਮਿਲਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਕਿ ਕੰਮ ਦੇ ਦੌਰਾਨ ਜੇ ਕੋਈ ਵੀ ਦੁਰਘਟਨਾ ਹੋ ਜਾਂਦੀ ਹੈ ਤੇ ਸਰਕਾਰ ਜਾਂ ਪ੍ਰਸ਼ਾਸਨ ਸਾਡਾ ਕੋਈ ਸਾਥ ਨਹੀਂ ਦਿੰਦਾ। ਉਹਦੇ ਲਈ ਜੋ ਸਰਕਾਰ ਦੁਆਰਾ ਆਪਣੇ ਜਿਹੜਾ ਨਰੇਗਾ ਦੇ ਕਾਨੂੰਨ ਦੁਆਰਾ ਜੋ ਆਪਣੇ ਬਜਟ ਜਾਂ ਮੁਆਵਜ਼ਾ ਇੱਕ ਮਿੱਥਿਆ ਹੁੰਦਾ, ਉਹ ਪ੍ਰੋਪਰ ਦਿਲਾਉਣ ਵਾਸਤੇ ਅਸੀਂ ਅੱਜ ਮੰਗ ਪੱਤਰ ਆਪਣੇ ਦੇਣ ਆਏ ਹਾਂ। ਜਿਹੜੇ ਕਈ ਵਾਰੀ ਕੀ ਹੁੰਦਾ ਕਿ ਕੰਮ ਹੁੰਦਾ ਕਿਸੇ ਜਗ੍ਹਾ ਤੇ ਜੀਓ ਟੈਗ ਹੋਰ ਜਗ੍ਹਾ ਲੱਗਦਾ, ਜਿੱਦਾਂ ਮੰਨ ਲਓ ਉਹਦੇ ਵਿੱਚ ਦੂਰੀ 1-2 ਕਿਲੋਮੀਟਰ ਦੀ ਹੁੰਦੀ ਆ, ਜਿਸ ਕਾਰਨ ਉਹ ਵਿਚਾਰਾ ਗਰੀਬ ਉਸ ਜੀਓ ਟੈਗ ਦੇ ਉੱਤੇ ਜਾਂਦਾ ਵਾ, ਆਪਣੇ ਹਾਜ਼ਰੀ ਲਵਾਉਂਦਾ, ਜਿਸ ਕਾਰਨ ਉਹਦੀ ਪ੍ਰੋਗਰੈਸ ਘਟਦੀ ਆ। ਪ੍ਰੋਗਰੈਸ ਘਟਣ ਦੇ ਕਾਰਨ ਆਪਣੇ ਪੈਸੇ ਬਹੁਤ ਘੱਟ ਪੈਂਦੇ ਆ। ਜੇ ਪੈਣ ਦੇ ਕਾਰਨ ਉਹਨਾਂ ਦੀ ਅੱਧੀ ਜਿਹੜਾ ਅੱਜ 346 ਰੁਪਏ ਨਰੇਗਾ ਦੀ ਦਿਹਾੜੀ ਹੈ ਤੇ ਕਈ ਵਾਰੀ ਅੱਧੀ ਦਿਹਾੜੀ ਆਉਂਦੀ ਹੈ, ਜਿਸ ਕਰਕੇ ਪੰਜਾਬ ਸਰਕਾਰ ਔਰ ਜਿਹੜੇ ਆਪਣੇ ਜਿਹੜੇ ਨਰੇਗਾ ਦੇ ਜਿਹੜੇ ਅਧਿਕਾਰੀ ਹੈ, ਉਹ ਬਗਾਰ ਲੈਣ ਲਈ ਤਿਆਰ ਆ। ਹੁਣ 5 ਮਹੀਨਿਆਂ ਤੋਂ ਜਿਹੜੇ ਪੈਸੇ ਨਹੀਂ ਆਏ, ਇਹ ਸਾਫ਼ ਜ਼ਾਹਿਰ ਹੁੰਦਾ ਕਿ ਪੰਜਾਬ ਸਰਕਾਰ ਇਹਨਾਂ ਤੋਂ ਬਗਾਰ ਲੈ ਲਈ ਆ। ਬਗਾਰ ਦਾ ਮਤਲਬ ਇਹ ਹੁੰਦਾ ਕਿ ਆਪਣੇ ਆਰਟੀਕਲ 23 ਦੇ ਵਿੱਚ ਵੀ ਲਿਖਿਆ ਹੋਇਆ, ਜਿਸ ਬੰਦੇ ਕੋਲ ਬਗਾਰ ਲਈ ਜਾਵੇ, ਉਸ ਲਈ ਉਹ ਬੰਧੂਆ ਮਜ਼ਦੂਰ ਘੋਸ਼ਿਤ ਕਰਨਾ ਹੋ ਗਿਆ। ਲੇਕਿਨ ਪੰਜਾਬ ਸਰਕਾਰ ਦਾ ਇਹ ਰਵੱਈਆ ਬਹੁਤ ਹੀ ਗਲਤ ਆ। ਇਹਨਾਂ ਨੂੰ ਜਿਹੜੇ ਕੀਤੇ ਹੋਏ ਕੰਮ ਦੇ ਪੈਸੇ ਤੁਰੰਤ ਦਿਲਵਾਣੇ ਚਾਹੀਦੇ ਤੇ ਆਪਣੇ ਜਿਹੜੀ ਬਣਦੀ ਜਿਹੜੇ ਅਧਿਕਾਰੀ ਦੀ ਜਿਹੜੀ ਅਣਗਹਿਲੀ ਹੋਈ ਹੈ ਪੈਸੇ ਪਾਉਣ ਦੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ ਤੇ ਕਿਸ ਮੰਗਾਂ ਲੈ ਕੇ ਅੱਜ ਵੀ
ਮੇਰਾ ਨਾਮ ਅਮਨਦੀਪ ਕੌਰ ਆ ਜੀ, ਮੈਂ ਨਰੇਗਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਆ ਬਠਿੰਡੇ ਜ਼ਿਲ੍ਹੇ ਦੀ ਜੀ। ਅਸੀਂ ਅੱਜ ਜਿਹੜੀਆਂ ਮੁੱਖ ਮੰਗਾਂ ਲੈ ਕੇ ਆਏ ਸੀ ਜੀ ਨਰੇਗਾ ਵਰਕਰ ਦੀਆਂ, ਨਰੇਗਾ ਦੀਆਂ ਜੀ, ਉਹ ਮੰਗਾਂ ਸੀ ਵੀ ਇੱਕ ਤਾਂ ਇਹਨਾਂ ਨੂੰ ਜਿਹੜੀ ਜੀਓ ਟੈਗ ਤੇ ਹਾਜ਼ਰੀ ਲੱਗਦੀ ਹੈ ਜੀ, ਕੰਮ ਆ ਕਿਤੇ ਕਰਦੇ ਆ ਜੀ, ਜਿਹੜੀ ਹਾਜ਼ਰੀ ਆ ਉਹ 2-2, 3 ਕਿਲੋਮੀਟਰ ਦੂਰ ਕਰਦੀ ਹੈ ਜੀ। ਆਹ ਬਹੁਤ ਵੱਡੀ ਮੁਸ਼ਕਲ ਆ ਜੀ, ਆਉਣ ਜਾਣ 'ਚ ਵੀ ਬਹੁਤ ਦਿੱਕਤ ਆਉਂਦੀ ਹੈ ਜੀ। ਦੂਜੀ ਗੱਲ ਜੀ, ਕੀਤੇ ਕੰਮ ਦੇ ਸਮੇਂ ਸਿਰ ਪੈਸੇ ਨਹੀਂ ਮਿਲਦੇ ਜੀ। ਜਿਹੜੇ ਪੈਸੇ ਆ ਜੀ ਉਹ 15ਵੇਂ ਦਿਨ ਮਿਲਣੇ ਚਾਹੀਦੇ ਆ ਜੀ। ਵੀ ਜਿਵੇਂ ਅੱਜ ਕੰਮ ਕਰ ਲਿਆ, 5-5, 6-6 ਮਹੀਨਿਆਂ ਦੇ ਜਿਹੜੇ ਵੀ ਪੈਸੇ ਆ ਉਹ ਨਹੀਂ ਆ ਰਹੇ ਜੀ। ਇਹਨਾਂ ਨੂੰ ਜਿਹੜੀ ਸਾਰਿਆਂ ਨਾਲੋਂ ਵੱਡੀ ਦਿੱਕਤ ਆ ਜੀ, ਜੀਓ ਟੈਗ ਤੇ ਜਿਹੜੀ ਹਾਜ਼ਰੀ ਲੱਗਦੀ ਆ, ਉਹਦੀ ਤਾਂ ਬਹੁਤ ਜ਼ਿਆਦਾ ਹੀ ਆ ਜੀ। ਜਿਵੇਂ ਵੀ ਅੱਜ ਕੰਮ ਅਗਲਾ ਕੋਈ, ਜਿਵੇਂ ਮੰਨ ਲਓ ਮੇਰਾ ਪਿੰਡ ਪੂਹਲਾ, ਪੂਹਲੇ ਕੰਮ ਕਰਦੇ ਤੇ ਇਹਨਾਂ ਨੂੰ ਨਾਥਪੁਰੇ ਜਾ ਕੇ ਹਾਜ਼ਰੀ ਲਾਉਣੀ ਪੈਂਦੀ ਆ, 2-2, 3-3 ਕਿਲੋਮੀਟਰ ਕੰਮ ਕਰਦੇ ਆ। ਇੱਕ ਹੋਰ ਦੇਖਣ ਚ ਆਈ ਸਾਨੂੰ ਐਤਕੀ ਨਰੇਗਾ 'ਚ ਵੀ ਕੋਈ ਵੀ ਨਰੇਗਾ ਕਿਤੇ ਵੀ ਆਵਦੇ ਪਿੰਡ 'ਚ ਕੰਮ ਨਹੀਂ ਸੀ ਕਰ ਰਹੀ। ਵੀ ਮੰਨ ਲਓ ਕੋਈ ਕਿਸੇ ਨੂੰ ਕਿਤੇ ਲਾਇਆ ਹੋਇਆ ਜੀ, ਕਿਸੇ ਨੂੰ ਕਿਤੇ ਲਾਇਆ ਹੋਇਆ, ਵੀ ਥੋੜਾ ਬਹੁਤਾ ਤਾਂ ਕੰਮ ਪਿੰਡ 'ਚ ਵੀ ਦੇਣਾ ਚਾਹੀਦਾ ਜੀ ਨਰੇਗਾ ਨੂੰ। ਇਸ ਤੋਂ ਬਾਅਦ ਵੀ ਇਹਨਾਂ ਨੂੰ ਵੀ ਜਿਹੜੀ ਸਮੇਂ-ਸਮੇਂ ਦੇ ਸਿਰ ਆ ਉਹ ਪੇਮੈਂਟ ਵੀ ਨਰੇਗਾ ਦੀ ਹੋਣੀ ਚਾਹੀਦੀ ਆ। ਵੀ ਕੀਤੇ ਕੰਮ ਦੇ ਪੈਸੇ ਤਾਂ ਮਿਲਣੇ ਚਾਹੀਦੇ ਜੀ, ਧੁੱਪੇ ਕੰਮ ਕਰਦਾ ਬੰਦਾ ਸਾਰਾ ਦਿਨ ਜੀ। ਤੇ ਇਸ ਤੋਂ ਬਾਅਦ ਹੀ ਜਿਹੜਾ ਕੋਈ ਲੱਗਦਾਗਾ ਵੀ, ਹਾਂ, ਨਹੀਂ, ਛੁੱਟੀ ਦਾ ਕੋਈ ਦਿੱਕਤ ਨਹੀਂ। ਤੇ ਇਸ ਤੋਂ ਬਾਅਦ ਜਿਵੇਂ ਵੀ ਕੋਈ ਲੱਗਦਾ ਵੀ 100 ਦਿਨ ਦਾ ਕੰਮ ਮਿਲਣਾ ਚਾਹੀਦਾ ਨਰੇਗਾ 'ਚ, ਉਹ ਵੀ ਮਿਲਣਾ ਚਾਹੀਦਾ ਜੀ ਇਹਨਾਂ ਨੂੰ। 100 ਦਿਨ ਦਾ ਤਾਂ ਸਰਕਾਰ ਨੇ ਕੀਤਾ ਹੋਇਆਗਾ ਜੀ ਵੀ 100 ਦਿਨ ਦਾ ਹੋਣਾ ਚਾਹੀਦਾ। 100 ਦਿਨ ਤੋਂ 200 ਦੀ ਮੰਗ ਕੀਤੀ ਆ ਵੀ 200 ਦਿਨ ਹੋਣਾ ਚਾਹੀਦਾ ਜੀ।
ਅੱਜ ਤੁਸੀਂ ਕਿੱਥੇ ਆਏ ਸੀ?
ਅੱਜ ਅਸੀਂ ਸਰ ਇੱਕ ਬਠਿੰਡਾ ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਜੀ, ਆਪਦੀਆਂ ਮੁੱਖ ਮੰਗਾਂ ਨੂੰ ਰੱਖ ਕੇ ਜੀ।
ਅਗਲਾ ਸੰਘਰਸ਼ ਕਿਵੇਂ ਰਹੇਗਾ?
ਜੇ ਸਾਡੀਆਂ ਮੰਗਾਂ ਦਾ ਹੱਲ ਹੋ ਗਿਆ ਜੀ, ਫਿਰ ਠੀਕ ਆ ਜੀ, ਨਹੀਂ ਉਹਨੂੰ ਬਾਅਦ ਅਸੀਂ ਇੱਕ ਤੇਜ਼ ਸੰਘਰਸ਼ ਕਰਾਂਗੇ, ਬਹੁਤ ਵੱਡਾ ਇਕੱਠ ਕਰਕੇ ਜੀ। ਹਾਂਜੀ।